ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। congressparty ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਸੰਵਿਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਸੰਵਿਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇਸ ਸੰਵਿਧਾਨ ਦਿਵਸ ਦੇ ਮੌਕੇ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਹੈ ਸਮੁੱਚੀ ਕਾਂਗਰਸ ਵੱਲੋਂ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਦਾ ਜਿਹੜਾ ਦਿਨ ਹੈ, ਬੜਾ ਪਵਿੱਤਰ ਦਿਨ ਹੈ। ਅੱਜ ਦੇ ਦਿਨ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਜੋ ਲਿਖਿਆ ਸੀ, ਅੱਜ ਦੇ ਦਿਨ ਅਪਣਾਇਆ ਸੀ ਸੰਵਿਧਾਨ ਤੇ 2 ਮਹੀਨਿਆਂ ਬਾਅਦ ਲਾਗੂ ਹੋ ਗਿਆ ਸੀ। ਅੱਜ ਕਾਂਗਰਸ ਹਾਈ ਕਮਾਂਡ ਕੰਨੀਓਂ ਅੱਜ ਦੇ ਦਿਨ ਨੂੰ 26 ਸਤੰਬਰ ਨੂੰ ਜੋ ਸੰਵਿਧਾਨ ਦਿਵਸ ਮਨਾਉਣ ਦਾ ਜਿਹੜਾ ਨਿਰਣਾ ਲਿਆ ਗਿਆ, ਉਹਦੇ ਸੰਬੰਧ ਵਿੱਚ ਅੱਜ ਪੂਰੀ india ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਦਿਨ ਮਨਾਇਆ ਗਿਆ ਤੇ ਅਸੀਂ Bathinda ਵਿਖੇ ਵੀ ਉਹ ਬੜੀ ਸ਼ਰਧਾ ਦੇ ਨਾਲ ਇਹ ਦਿਨ ਮਨਾਇਆ ਹੈ।
ਸਰ, ਦੇਖਿਆ ਗਿਆ ਕਿ ਜਾਣੀ ਕਿ ਸੰਵਿਧਾਨ ਦੀਆਂ ਗੱਲਾਂ ਤਾਂ ਸਾਰੇ ਕਰਦੇ ਨੇ, ਕਦੇ ਕਿਸੇ ਨੇ ਕਿਹਾ ਨਹੀਂ ਵੀ ਸਕੂਲਾਂ 'ਚ ਸੰਵਿਧਾਨ ਪੜ੍ਹਾਉਣਾ ਚਾਹੀਦਾ। ਕਿਸੇ ਬੱਚੇ ਨੂੰ ਪੁੱਛ ਲਓ, ਕਿਸੇ ਨੂੰ ਸਿਆਣੇ ਨੂੰ ਪੁੱਛ ਲਓ, ਕਿਸੇ ਨੂੰ ਨਹੀਂ ਪਤਾ ਇਸ ਬਾਰੇ ਨੌਲੇਜ ਦਾ। ਨਾਲੇ ਬਾਬਾ ਸਾਹਿਬ ਅੰਬੇਦਕਰ ਨੇ ਕਿਵੇਂ ਪੜ੍ਹਾਈ ਕੀਤੀ, ਕਿਸੇ ਨੂੰ ਪਤਾ ਨਹੀਂ ਬੱਚੇ ਨੂੰ ਵੀ ਕਿੰਨੇ ਪੜ੍ਹੇ, ਕਿਵੇਂ ਪੜ੍ਹੇ ਹੋ। ਇਸ ਤਰ੍ਹਾਂ ਦਾ ਕੋਈ ਕਰੋ ਨਾ ਵੀ ਜਾਣੀ ਕਿ ਤਾਂ ਕਿ ਬੱਚਿਆਂ ਤੱਕ ਇਹ, ਸਿਆਣਿਆਂ ਤੱਕ ਇਹ ਗੱਲਾਂ।
ਦੇਖੋ, ਗੱਲ ਪਤਾ ਕੀ ਹੈ ਜੀ, 15-20 ਸਾਲ ਪਿੱਛੇ ਆਪਾਂ ਜਾਈਏ ਤਾਂ ਸਾਨੂੰ ਉਹ ਜਿਹੜੀਆਂ ਚੀਜ਼ਾਂ ਦੇ ਕੁਐਸਚਨ ਉੱਠਦੇ ਆ, ਇਹਨਾਂ ਦੀ ਜ਼ਰੂਰਤ ਹੀ ਨਹੀਂ ਪਈ ਕਦੇ, ਕਿਉਂਕਿ ਸੰਵਿਧਾਨ ਦੇ ਨਾਲ ਛੇੜਛਾੜ ਹੋਈ ਨਹੀਂ ਕਿਤੇ। ਕਾਂਗਰਸ ਸਰਕਾਰ ਸੀ, ਸੰਵਿਧਾਨ ਦੇ ਅਨੁਸਾਰ ਹੀ ਚੱਲਦੀ ਸੀ ਤੇ ਕਦੇ ਕੋਈ ਵਿਰੋਧ, ਕੋਈ ਸੰਵਿਧਾਨ ਬਚਾਓ ਰੈਲੀ ਦੱਸੋ 20 ਸਾਲ ਪਹਿਲਾਂ ਕਦੇ ਹੋਈ ਸੀ ਕੁਝ? ਕਦੇ ਕੁਝ ਨਹੀਂ ਹੋਇਆ। ਇਹ ਜ਼ਰੂਰਤ ਕਿਉਂ ਪਈ? ਕਿਉਂਕਿ ਇਸ ਵੇਲੇ ਮੌਜੂਦਾ ਸਰਕਾਰਾਂ ਜਿਹੜੀਆਂ ਹੈਗੀਆਂ, ਉਹ ਸੰਵਿਧਾਨ ਦੇ ਨਾਲ ਛੇੜਛਾੜ ਕਰਕੇ ਕਿਸੇ ਨਾ ਕਿਸੇ ਢੰਗ ਨਾਲ ਆਪਣੀ ਸਰਕਾਰ ਨੂੰ ਹਮੇਸ਼ਾ ਬਣਾਈ ਰੱਖਣਾ ਚਾਹੁੰਦੀਆਂ ਤੇ ਇਸ ਕਰਕੇ ਅਸੀਂ ਸੰਵਿਧਾਨ ਦੇ ਨਾਲ, ਜੋ ਬਾਬਾ ਸਾਹਿਬ ਦਾ ਬਣਾਇਆ ਹੋਇਆ ਸੰਵਿਧਾਨ ਹੈ, ਉਹਦੇ ਨਾਲ ਕੋਈ ਛੇੜਛਾੜ ਨਹੀਂ ਹੋਣ ਦੇਵਾਂਗੇ। ਜੋ ਸੰਵਿਧਾਨ ਹੈ, ਉਸੇ ਨੂੰ ਲਾਗੂ ਕਰਾਂਗੇ। ਜੋ ਤੁਸੀਂ ਕਿਹਾ ਵੀ ਬੱਚਿਆਂ ਨੂੰ ਨੌਲੇਜ ਦੀ ਗੱਲ ਜਾਂ ਪੜ੍ਹਾਈ ਦੀ ਗੱਲ ਹੈ, ਸਮਾਂ ਆਉਣ ਤੇ ਜਦੋਂ ਕਿਤੇ ਸਾਡੀ ਸਰਕਾਰ ਆਉਂਦੀ ਹੈ, ਰੱਬ ਕਿਰਪਾ ਕਰੇ, ਇਹ ਵੀ ਚੀਜ਼ਾਂ ਅਸੀਂ ਗਰਾਊਂਡ ਰੂਟ ਤੇ ਲਾਗੂ ਕਰਾਂਗੇ।
ਐਮਐਲਏ ਸਾਹਿਬ, ਸਰਕਾਰ ਵੱਲੋਂ ਰਮਾਇਣ ਦਿਖਾਈ ਜਾਂਦੀ ਹੈ, ਮਹਾਭਾਰਤ ਟੀਵੀ ਤੇ, ਕਦੇ ਸੰਵਿਧਾਨ ਨਹੀਂ ਦਿਖਾਇਆ ਕਦੇ।
ਬਿਲਕੁਲ।
ਇਹ ਬੱਚਿਆਂ ਨੂੰ ਜ਼ਰੂਰੀ ਹੈ ਇਹ ਚੀਜ਼ਾਂ, ਉਹ ਵੀ ਚਲੋ ਦਿਖਾਓ ਆਪਣੇ ਧਰਮ ਬਾਰੇ, ਤੇ ਇਹ ਵੀ ਜਾਣਕਾਰੀ ਹੋਣੀ ਚਾਹੀਦੀ ਹੈ ਬੱਚਿਆਂ ਨੂੰ।
ਨਹੀਂ।
ਸਕੂਲਾਂ ਦੇ ਵਿੱਚ ਦਿਖਾਉਣਾ ਚਾਹੀਦਾ, ਜਿਵੇਂ ਆਪਾਂ ਰਮਾਇਣ ਮਹਾਭਾਰਤ ਦਿਖਾਉਂਦੇ ਪਿਛਲੇ ਦਿਨਾਂ 'ਚ।
ਬਿਲਕੁਲ ਸਹੀ ਹੈ। ਦੇਖੋ, ਅੱਜ ਤੋਂ 10-15 ਸਾਲ ਪਹਿਲਾਂ, 20 ਸਾਲ ਪਿੱਛੇ ਚਲੇ ਜਾਓ, ਰਮਾਇਣ ਤੇ ਮਹਾਭਾਰਤ ਲੋਕ ਐ ਝੁੰਡਾਂ ਦੇ ਝੁੰਡ ਬਹਿ ਜਾਂਦੇ ਇਕੱਠੇ ਹੁੰਦੇ, ਟੀਵੀ ਆਇਆ ਹੀ ਉਦੋਂ ਹੈ। ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ। ਜਿਸ ਚੀਜ਼ ਦੀ ਸਾਨੂੰ ਜ਼ਰੂਰਤ ਹੈ, ਸੰਵਿਧਾਨ ਦੀ ਜ਼ਰੂਰਤ ਹੈ, ਉਹ ਬਿਲਕੁਲ ਉਸੇ ਤਰ੍ਹਾਂ ਬੱਚਿਆਂ ਨੂੰ ਪੜ੍ਹਾਇਆ ਜਾਵੇ ਜਾਂ ਦਿਖਾਇਆ ਜਾਵੇ, ਟੀਵੀ ਚੈਨਲ ਰਾਹੀਂ ਦੱਸਿਆ ਜਾਵੇ ਜਾਂ ਸਕੂਲਾਂ 'ਚ ਪੜ੍ਹਾਇਆ ਜਾਵੇ। ਜਦੋਂ ਸਾਡੀ ਸਰਕਾਰ ਸੈਂਟਰ ਜਾਂ ਸਟੇਟ 'ਚ ਆਉਂਦੀ ਹੈ, ਅਸੀਂ ਇਹਨਾਂ ਚੀਜ਼ਾਂ ਤੇ ਪੂਰੀ ਗੌਰ ਕਰਾਂਗੇ।
ਜਲੰਧਰ ਦੀ ਘਟਨਾ ਨੂੰ ਕਿਵੇਂ ਦੇਖਦੇ ਜੀ, 13 ਸਾਲ ਦੀ ਬੱਚੀ ਨਾਲ ਜਿਹੜਾ ਰੇਪ ਹੋਇਆ?
ਮੈਂ ਰਾਤ ਖਬਰ ਦੇਖੀ ਸੀ। ਦੇਖੋ, ਉਹਦਾ ਚਾਚਾ ਬੋਲ ਰਿਹਾ ਸੀ ਬਾਪ ਤਾਂ ਉਹਦਾ ਸਾਹਮਣੇ ਨਹੀਂ ਆਇਆ, ਹੋਰ ਵੀ ਜੋ ਸੱਜਣ ਬੈਠੇ, ਖੜਾ ਸਾਹਿਬ ਵੀ ਬੈਠੇ ਸੀਗੇ, ਡੀਆਈਜੀ ਜੋ ਸੀਗੇ। ਘਟਨਾ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ, ਆਪਾਂ ਸੁਣਨੀ ਪੈਂਦੀ ਹੈ, ਜੋ ਸੁਣਦੇ ਆ ਯਾਰ ਬੜਾ ਮਾੜਾ ਹੋਇਆ, ਇਹੀ ਕਹਿ ਸਕਦੇ ਆ। ਪਰ 13 ਸਾਲ ਦੀ ਕੁੜੀ ਤੇ ਗੁਆਂਢੀ ਇੱਕ ਸਮਝਦਾਰ ਬੰਦਾ ਸੀ, ਉਹਦੇ ਵੀ ਦੋ ਤਿੰਨ ਜਵਾਕ ਸੀ, ਜੋ ਇਹੋ ਜਿਹੀ ਘਟਨਾ ਵਾਪਰਦੀ ਹੈ, ਅਸਲ ਵਿੱਚ ਉਹਦੀ ਜਿਹੜੀ ਸਜ਼ਾ ਨਾ ਵੈਸੇ ਹੋਣੀ ਕੀ ਚਾਹੀਦੀ ਹੈ, ਇਹਦੀ ਸਖਤ ਸਜ਼ਾ ਹੋਵੇ, ਲੋਕ ਉਹ ਇਹੋ ਜਿਹੀ ਹਰਕਤ ਕਰਨ ਤੋਂ ਡਰਨ ਵੀ ਮੈਨੂੰ ਆਹ ਸਜ਼ਾ ਮਿਲਣੀ ਹੈ। ਪਿੱਛੇ ਕਿੰਨੀਆਂ ਘਟਨਾਵਾਂ ਵਾਪਰੀਆਂ, ਰਾਤ ਪੂਰੀ ਡਿਟੇਲ ਦਿਖਾਈ ਜਾਂਦੀ ਸੀ। ਜਦੋਂ ਤੱਕ ਉਹਨੂੰ ਕੋਈ ਸਖਤ ਸਜ਼ਾ ਨਹੀਂ ਇਹੋ ਜਿਹੇ ਲੋਕਾਂ ਨੂੰ ਮਿਲਦੀ, ਉਦੋਂ ਤੱਕ ਇਹ ਘਟਨਾਵਾਂ ਤੇ ਨੱਥ ਪਾਉਣੀ ਔਖੀ ਹੈ। ਪਰ ਰਾਤ ਜੋ ਘਟਨਾ ਹੋਈ, ਮੈਂ ਇਹਦੀ ਬਹੁਤ ਕਰੜੇ ਲਫ਼ਜ਼ਾਂ 'ਚ ਨਿੰਦਿਆ ਕਰਦਾ। ਔਰ ਉਹ ਬੱਚੀ ਵਿਚਾਰੀ 13 ਸਾਲ ਦੀ, ਅਜੇ ਉਹਦਾ ਸਾਰੇ ਸੁਪਨੇ ਅਧੂਰੇ ਸਨ। ਜੋ ਉਹਦੇ ਨਾਲ ਬੀਤੀ ਉਹ ਤਾਂ ਉਸੇ ਨੂੰ ਪਤਾ ਹੈ। ਤੇ ਨਾਲ ਜਿਹੜੀ ਥੋੜੀ ਜੋ ਘਰ ਵਾਲੇ ਦੱਸ ਰਹੇ ਸੀ ਵੀ ਪੁਲਿਸ ਨੂੰ ਬੁਲਾਇਆ ਗਿਆ, ਪੁਲਿਸ ਫਾਰਮੈਲਿਟੀ ਕਰਕੇ ਮੁੜ ਗਈ। ਜੇ ਕਿਤੇ ਪੁਲਿਸ ਅੰਦਰ ਕਾਰਵਾਈ ਪੂਰੀ ਕਰ ਲੈਂਦੀ, ਸ਼ਾਇਦ ਬੱਚੀ ਦੀ ਜਾਨ ਬਚਦੀ। ਇਹ ਬੜੀ ਮਾੜੀ ਘਟਨਾ ਹੈ।
ਪ੍ਰੀਤਮ ਸਿੰਘ ਜੀ, ਦੋ ਗੱਲਾਂ ਇਹਦੇ ਵਿੱਚ। ਇੱਕ ਤਾਂ ਜਿਹੜਾ ਬੰਦਾ ਕੋਈ ਘਿਨਾਉਣੀ ਹਰਕਤ ਕਰਦਾ ਹੈ, ਉਹਨੂੰ ਕਿਸੇ ਵੀ ਬਰਾਦਰੀ ਦਾ ਹੋਵੇ, ਉਹਨੂੰ ਛਿੱਕਿਆ ਜਾਣਾ ਚਾਹੀਦਾ ਬਰਾਦਰੀ ਚੋਂ। ਬਰਾਦਰੀ 'ਚ ਨਾ ਉਹਨਾਂ ਦਾ ਕੋਈ ਲੈਣਾ ਦੇਣਾ ਹੋਵੇ, ਨਾ ਕੋਈ ਉਹਨਾਂ ਦਾ। ਦੂਸਰਾ, ਜਿਹੜੇ ਪੁਲਿਸ ਵਾਲੇ ਸਸਪੈਂਡ ਕਰਦੇ, ਉਹਦਾ ਕੋਈ ਫਾਇਦਾ ਨਹੀਂ ਹੈ। ਉਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਹੈ। ਕੀ ਤੁਸੀਂ ਚਾਹੁੰਦੇ ਹੋ ਵੀ ਉਹਨਾਂ ਦੇ ਕਾਰਵਾਈ ਹੋਵੇ? ਸਸਪੈਂਡ ਨਾਲ ਤਾਂ ਬਹਾਲ ਹੋ ਜਾਂਦਾ ਬੰਦਾ।
ਦੇਖੋ, ਮੈਂ ਜਿਹੜੀ ਗੱਲ ਕਰ ਰਿਹਾ ਸੀ, ਮੈਂ ਕਰ ਰਿਹਾ ਸੀ ਵੀ ਜੇ ਪੁਲਿਸ ਵਾਲੇ ਮੌਕੇ ਤੇ ਕਾਰਵਾਈ ਕਰਦੇ, ਸ਼ਾਇਦ ਉਹ ਬੱਚੀ ਦੀ ਜਾਨ ਬਚ ਸਕਦੀ ਸੀ। ਹੁਣ ਜੇ ਪੁਲਿਸ ਨੇ ਮੌਕੇ ਤੇ ਕਾਰਵਾਈ ਨਹੀਂ ਕੀਤੀ, ਜਾ ਕੇ ਫਾਰਮੈਲਿਟੀ ਕਰਕੇ ਮੁੜਿਆ ਏ, ਤਾਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਨੀ ਬਣਦੀ ਹੈ।
ਇੱਕ ਸਕੂਲਾਂ ਦੇ ਵਿੱਚ ਸੈਲਫ ਡਿਫੈਂਸ ਜਿਸ ਤਰ੍ਹਾਂ ਬੱਚਿਆਂ ਨੂੰ ਹਨਾ ਹਰ ਕਲਾਸ ਦੇ ਵਿੱਚ, ਹਰ ਸਕੂਲ ਦੇ ਵਿੱਚ ਦਿੱਤੀ ਜਾਵੇ ਤਾਂ ਮੈਨੂੰ ਨਹੀਂ ਲੱਗਦਾ ਇਹ ਘਟਨਾਵਾਂ ਘਟ ਸਕਦੀਆਂ ਤੇ ਮਤਲਬ ਬੱਚੇ ਆ ਜਿਹੜੇ ਉਹ ਆਪਣੀ ਰੱਖਿਆ ਆਪ ਕਰ ਸਕਦੇ ਆ ਜੀ। ਇਹ ਜੀ ਕਿਤੇ ਤੁਹਾਡੀ ਸਰਕਾਰ ਆਉਂਦੀ ਹੈ, ਕਿ ਇਹ ਲਾਗੂ ਕੀਤਾ ਜਾਊਗਾ ਹਰੇਕ ਸਕੂਲ ਦੇ ਵਿੱਚ?
ਦੇਖੋ, ਜਿੰਨੇ ਜਿੰਨੇ ਅਸੀਂ ਬੈਠੇ ਹਾਂ, ਸਾਰਾ ਕੋਈ ਨਹੀਂ ਇਹ ਚਾਹੁੰਦਾ, ਭਾਵੇਂ ਮੇਰੇ ਧੀ ਹੈ ਜਾਂ ਨਹੀਂ ਹੈ, ਹਰ ਬੰਦਾ ਕਹਿੰਦਾ ਯਾਰ ਧੀਆਂ ਦੀ ਰਖਵਾਲੀ ਹੋਵੇ, ਸਾਡੇ ਬੱਚੇ ਸੇਫ ਰਹਿਣ।
ਟ੍ਰੇਨਿੰਗ ਦਿੱਤੀ ਜਾਵੇ ਸੈਲਫ।
ਨਹੀਂ, ਇਹ ਬਿਲਕੁਲ ਠੀਕ ਹੈ, ਮੈਂ ਸਮਝਦਾ ਟ੍ਰੇਨਿੰਗ ਦਿੱਤੀ ਹੈ, ਬੱਚਿਆਂ ਨੂੰ ਸੈਲਫ ਡਿਫੈਂਸ ਕੀਤਾ ਜਾਵੇ, ਪਰ ਉਹ ਚਾਹੀਦਾ, ਮੌਜੂਦਾ ਸਰਕਾਰ ਨੂੰ ਚਾਹੀਦਾ ਹੈ, ਜਦੋਂ ਸਾਡੀ ਸਰਕਾਰ ਆਉਂਦੀ ਹੈ, ਅਸੀਂ ਇਹਨਾਂ ਚੀਜ਼ਾਂ ਤੇ ਗੌਰ ਕਰਾਂਗੇ। ਪਰ ਹਾਲਾਤ ਇਹੋ ਜਿਹੇ ਹੋਣ, ਜੋ ਅਪਰਾਧੀ ਹੈ ਨਾ, ਉਹ ਡਰਨ ਅਪਰਾਧ ਕਰਨੋਂ, ਕਾਨੂੰਨ ਇਹੋ ਜਿਹਾ ਬਣੇ, ਕੋਈ ਡਰ ਉਹਨਾਂ ਨੂੰ ਇਹੋ ਜਿਹਾ ਹੋਵੇ, ਉਹੋ ਜਿਹੀ ਕੋਸ਼ਿਸ਼ ਕਰਾਂਗੇ ਜਿਹਦੇ ਨਾਲ ਅਪਰਾਧੀ ਦੀ ਹਿੰਮਤ ਹੀ ਨਾ ਹੋਵੇ ਕੁਝ ਕਰਨ।
ਕੋਟ ਭਾਈ ਸਾਹਿਬ, ਹਰ ਇੱਕ ਪਾਰਟੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਗੱਲ ਕਰ ਰਹੀ ਹੈ, ਸੰਵਿਧਾਨ ਦੀ ਗੱਲ ਕੀਤੀ ਜਾਂਦੀ ਹੈ, ਪਰ ਪ੍ਰੋਪਰ ਉਸ ਨੂੰ ਇੰਪਲੀਮੈਂਟ ਨਹੀਂ ਕੀਤਾ ਜਾਂਦਾ।
ਸਰ
ਕਿਵੇਂ ਦੇਖਦੇ ਹੋ?
ਨਹੀਂ, ਦੇਖੋ, ਜੇ ਤੁਸੀਂ ਹੁਣ ਜਦੋਂ congress ਦੀ ਸਰਕਾਰ ਸੀ, ਮੈਂ ਤਾਂ ਇੱਕ ਸੌਖੀ ਜਿਹੀ ਉਦਾਹਰਨ ਕਹਿਣਾ ਹੁੰਦਾ, 20-25 ਸਾਲ ਪੁਰਾਣੇ ਕਿਸੇ ਦੇ ਘਰੇ ਪਿੰਡਾਂ 'ਚ ਤੁਸੀਂ ਗਏ ਹੋ, ਹਰੇਕ ਘਰੇ ਦਾਣੇ ਹੁੰਦੇ ਸੀ, ਹਰੇਕ ਘਰੇ ਪਸ਼ੂ ਹੁੰਦੇ ਸੀ, ਹਰੇਕ ਘਰੇ ਦੁੱਧ ਘਿਓ ਹੁੰਦਾ ਸੀ। ਇੱਕ ਪਰਿਵਾਰ ਦਾ ਜੀ ਕਮਾਉਣ ਵਾਲਾ ਹੁੰਦਾ ਸੀ, ਸੱਤ ਜੀ ਖਾਣ ਵਾਲੇ ਹੁੰਦੇ ਸੀ, ਤੇ ਕਿਸੇ ਦੇ ਘਰੇ ਗਰੀਬੀ ਹੈ ਹੀ ਨਹੀਂ ਸੀ congress ਸਰਕਾਰ ਦੇ। ਇਹ ਹੁਣ ਕਿਉਂ ਆ ਗਈ? ਹੁਣ ਸਹੂਲਤਾਂ ਇੰਨੀਆਂ ਹੋਈਆਂ, ਫਿਰ ਵੀ ਗਰੀਬੀ ਕਿਉਂ ਆ ਗਈ? ਪਾਲਿਸੀ ਸਰਕਾਰ ਦੀ ਜਿਹੜੀ ਪਾਲਿਸੀ, ਸਰਕਾਰ ਦਾ ਜਿਹੜਾ ਸਿਸਟਮ ਹੈ, ਉਹਦੇ ਵਿੱਚ ਕਮੀਆਂ ਆ ਗਈਆਂ। ਭਾਵੇਂ ਸਹੂਲਤਾਂ ਬਹੁਤ ਦਿੰਦੇ ਹਾਂ, ਹੁਣ ਤਾਂ ਆਪਾਂ ਦੇਖਦੇ ਹੀ ਹੈ, ਕਣਕ ਜਿਹੜਾ ਆਟਾ ਦਾਲ ਮਿਲਦਾ ਹੈ, ਕਿੰਨਾਂ ਨੂੰ ਮਿਲਦਾ, ਕਿੰਨੇ ਕੱਟੇ ਗਏ? ਬਹੁਤ ਲੋਕ ਇਹੋ ਜਿਹੇ ਜਿਨ੍ਹਾਂ ਨੂੰ ਮਿਲਣਾ ਚਾਹੀਦਾ, ਉਹਨਾਂ ਨੂੰ ਮਿਲ ਹੀ ਨਹੀਂ ਰਿਹਾ। ਜੋ ਸਹੂਲਤ ਆਉਂਦੀ ਹੈ, ਬਹੁਤ ਸਾਰੇ ਲੋਕ ਆ ਜਿਨ੍ਹਾਂ ਦਾ ਹੱਕ ਬਣਦਾ, ਉਹਨਾਂ ਤੱਕ ਉਹ ਸਹੂਲਤ ਪਹੁੰਚਦੀ ਨਹੀਂ, ਅਪਰੋਚ ਪਹੁੰਚ ਵਾਲੀ ਸਹੂਲਤਾਂ ਲੈ ਜਾਂਦੇ। ਇਸ ਕਰਕੇ ਗਰੀਬੀ ਜਿਹੜੀ ਹੋਰ ਵੱਧਦੀ ਜਾ ਰਹੀ ਹੈ।
ਸਰ, ਦੇਖਿਆ ਗਿਆ ਦਫ਼ਤਰਾਂ 'ਚ ਫੋਟੋਆਂ ਲੱਗੀਆਂ ਨੇ ਅੰਬੇਦਕਰ ਸਾਹਿਬ ਦੀ, ਪਰ ਫਿਰ ਵੀ ਭ੍ਰਸ਼ਟਾਚਾਰ ਉਵੇਂ ਦਾ ਉਵੇਂ ਹੀ ਖੜਾ ਹੈ। ਫੋਟੋਆਂ ਲਾ ਕੇ ਵੀ ਅਗਲਾ ਬੇਈਮਾਨੀ ਸਰੇਆਮ ਕਰ ਰਿਹਾ। ਕਿਵੇਂ ਦੇਖਦੇ ਹੋ?
ਇਹ ਸਰਕਾਰ ਕੀ ਕਹਿ ਕੇ ਆਈ ਸੀ? ਤੁਸੀਂ ਤਾਂ ਬੈਠੇ ਹੋ, ਤੁਸੀਂ ਸਰਕਾਰ ਦੇ ਵਿੱਚ, ਜਦੋਂ ਸਰਕਾਰ ਆਉਣ ਤੋਂ ਪਹਿਲਾਂ ਵੀ ਉਹਨਾਂ ਨੇ ਗੱਲਬਾਤ ਕੀਤੀ ਸੀ, ਉਹਨਾਂ ਨੇ ਇਹੀ ਕਿਹਾ ਸੀ ਭ੍ਰਿਸ਼ਟਾਚਾਰ ਖਤਮ ਕਰਾਂਗੇ, ਗੁੰਡਾਗਰਦੀ ਖਤਮ ਕਰਾਂਗੇ, ਨਸ਼ਾ ਖਤਮ ਕਰਾਂਗੇ। ਦੱਸੋ ਕਿ ਤੇ ਕੋਈ ਅਸਰ ਹੋਇਆ ਕਿਸੇ ਚੀਜ਼ ਦਾ?
ਥੋੜ੍ਹਾ ਜਿਹਾ ਵਧਿਆ, ਘਟਿਆ ਤਾਂ ਨਹੀਂ।
ਥੋੜਾ ਨਹੀਂ ਵਧਿਆ, ਕਾਫੀ ਵਧਿਆ ਹੈ, ਕਾਫੀ ਵਧਿਆ ਹੈ। ਤੇ ਇਸ ਕਰਕੇ ਵੀਰੋ, ਗੱਲ ਕਰਨੀ ਸੌਖੀ ਹੈ ਤੇ ਉਹਨੂੰ ਅਪਣਾਉਣਾ ਬੜਾ ਔਖਾ ਹੈ। ਪਰ ਇਹ ਮੌਜੂਦਾ ਸਰਕਾਰ ਇਸ ਵੇਲੇ ਚਾਰੇ ਪਾਸੇ ਘਿਰ ਗਈ ਹੈ। ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਕੋਈ ਵਾਅਦਾ ਪੂਰਾ ਨਹੀਂ ਕੀਤਾ। ਹੁਣ ਪੰਜਾਬ ਦੇ ਲੋਕ ਇਹ ਚਾਹੁੰਦੇ ਹੈ, ਬਹੁਤ ਜਲਦ 2027 ਚ ਇਲੈਕਸ਼ਨ ਹੋਣੇ ਆ, ਕਾਂਗਰਸ ਸਰਕਾਰ ਦੁਆਰਾ ਜਿਹੜੀ ਹੈ congressparty ਸਰਕਾਰ ਬਣਾ ਕੇ ਆਊਗੀ ਤੁਹਾਡੀ ਦੁਆ ਦੇ ਨਾਲ। ਲੋਕ ਇਹ ਚਾਹੁੰਦੇ ਹੈ, ਰੱਬ ਕਿਰਪਾ ਕਰੇ, ਜੋ ਕਮੀਆਂ ਪੇਸ਼ੀਆਂ ਤਰੁੱਟੀਆਂ ਸਭ ਦੂਰ ਕਰਾਂਗੇ, ਸ਼ਾਂਤੀ ਵਾਲਾ ਮਾਹੌਲ ਪੰਜਾਬ ਨੂੰ ਦੇਵਾਂਗੇ। ਤੇ
ਸਰ, ਲੱਗਦਾ ਨਹੀਂ ਸੀ ਬਿਹਾਰ 'ਚ ਇਹ ਪੋਜੀਸ਼ਨ।
ਤੁਸੀਂ ਇਹ ਦੱਸੋ ਵੀ ਜਿਹੜਾ ਹੁਣ ਸੰਵਿਧਾਨ ਦਾ, ਇੱਕ ਮਿੰਟ, ਜਿਹੜਾ ਹੁਣ ਸੰਵਿਧਾਨ ਦਾ ਤੁਸੀਂ ਡਿਟੇਲ ਦੱਸੋ ਸਾਨੂੰ ਵੀ ਕਿਵੇਂ ਉਹਦਾ ਸਤਿਆਨਾਸ਼ ਕੀਤਾ ਜਾ ਰਿਹਾ ਸੰਵਿਧਾਨ ਦਾ, ਕਿਹੜੀਆਂ ਕਿਹੜੀਆਂ ਗੱਲਾਂ।
ਦੇਖੋ, ਡਿਟੇਲ ਤਾਂ ਹੁਣ ਤੁਸੀਂ ਨਿੱਤ ਨਿੱਤ ਦੇਖਦੇ ਹੋ। ਹੁਣ ਜਿਹੜਾ ਪਾਣੀਆਂ ਦਾ ਹੱਕ ਪੰਜਾਬ ਦਾ ਮਾਰਿਆ ਗਿਆ, ਚੰਡੀਗੜ੍ਹ ਪੰਜਾਬ ਨੂੰ ਮਿਲਣਾ ਸੀ, ਹੋਣਾ ਕੀ ਚਾਹੀਦਾ ਸੀ? ਪੰਜਾਬ ਲਾਹੌਰ ਤੋਂ ਲੈ ਕੇ ਦਿੱਲੀ ਤੱਕ ਸੀ ਤੇ ਅੱਜ ਪੰਜਾਬ ਕਿੱਥੇ ਰਹਿ ਗਿਆ? ਹੋਣਾ ਇਹ ਚਾਹੀਦਾ ਸੀ, ਪੰਜਾਬ ਨੂੰ ਚੰਡੀਗੜ੍ਹ ਤਾਂ ਦੇ ਹੀ ਦੇਣਾ ਚਾਹੀਦਾ ਸੀ ਨਾਲ ਦੀ ਨਾਲ, ਉਹ ਤਾਂ ਪੰਜਾਬ ਦਾ ਰਾਈਟ ਹੀ ਬਣਦਾ ਜਿਹੜਾ ਹੁਣ ਪੰਜਾਬ ਤੋਂ ਖੋਹ ਰਿਹਾ, ਯੂਨੀਵਰਸਿਟੀ ਪੰਜਾਬ ਤੋਂ ਖੋਹ ਰਿਹਾ। ਇਹ ਜਿਹੜਾ ਪੰਜਾਬ ਦੇ ਉੱਪਰ ਅਟੈਕ ਨਹੀਂ ਹੈ। ਜੋ ਪੰਜਾਬ ਦੀ ਹੱਦ ਦਿੱਲੀ ਤੱਕ ਸੀ ਤੇ ਉਹ ਰਹਿ ਗਈ ਕਿੱਥੋਂ ਤੱਕ? ਸਤਿ ਡੱਬਵਾਲੀ ਤੱਕ ਰਹਿ ਗਈ। ਇਸ ਕਰਕੇ ਪੰਜਾਬ ਦੇ ਨਾਲ ਤਾਂ ਮੌਜੂਦਾ ਸਰਕਾਰ ਪੂਰਾ ਧੱਕਾ ਕਰ ਹੀ ਰਹੀ ਹੈ।
ਕੋਟ ਭਾਈ ਸਾਹਿਬ, ਜੇ ਗੱਲ ਕਰੀਏ ਭਾਜਪਾ ਆਗੂ ਤੁਹਾਡੇ ਤੇ ਤੰਜ ਕੱਸਦੇ ਨਜ਼ਰ ਆਉਂਦੇ ਆ, ਕਹਿੰਦੇ ਜਿਹੜੀ ਕਾਂਗਰਸ ਅੱਜ ਅੰਬੇਡਕਰ ਦੀ ਗੱਲ ਕਰ ਰਹੀ ਹੈ, ਸੰਵਿਧਾਨ ਦੀ ਗੱਲ ਕਰ ਰਹੀ ਹੈ, ਉਹੀ ਕਾਂਗਰਸ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਹਰਵਾਇਆ ਸੀਗਾ।
ਹਾਂਜੀ,
ਕਿਵੇਂ ਦੇਖਦੇ ਹੋ?
ਦੇਖੋ, ਪਾਰਟੀ ਦੇ ਤੌਰ ਤੇ ਹੁਣ ਮੈਂ ਐਸਸੀ ਹਾਂ, ਹਰੇਕ ਪਾਰਟੀ ਦੇ ਵਿੱਚ ਅਲੱਗ-ਅਲੱਗ ਐਸਸੀ ਹੈ। ਉਹ ਹੁਣ ਜਿਹੜੀਆਂ ਰਿਜ਼ਰਵ ਸੀਟਾਂ ਉੱਤੇ ਐਸਸੀ ਲੜੂਗਾ। ਜੇ ਉਸ ਸਮੇਂ ਬਾਬਾ ਅੰਬੇਡਕਰ ਨੇ ਹੋਰ ਕਿਸੇ ਪਾਰਟੀ ਤੋਂ ਜਾਂ ਆਜ਼ਾਦ ਤੌਰ ਤੇ ਇਲੈਕਸ਼ਨ ਲੜਿਆ ਹੋਵੇ ਤਾਂ ਦੂਜੇ ਪਾਸੇ ਕਾਂਗਰਸ ਦਾ ਕੈਂਡੀਡੇਟ ਹੋਵੇ, ਤਾਂ ਹਰੇਕ ਪਾਰਟੀ ਆਪਦੇ ਕੈਂਡੀਡੇਟ ਵਾਸਤੇ ਤਾਂ ਜ਼ੋਰ ਲਾਉਂਦੀ ਹੈ ਨਾ। ਇਹ ਕੋਈ ਚੀਜ਼ ਨਹੀਂ ਹੈ, ਸਤਿਕਾਰ ਅਲੱਗ ਚੀਜ਼ ਹੈ। ਦੇਖੋ, ਅਸੀਂ ਦਿਲੋਂ ਸਤਿਕਾਰ, ਜੇ ਭੀਮ ਰਾਓ ਅੰਬੇਡਕਰ ਨਾ ਹੁੰਦਾ ਸ਼ਾਇਦ ਹਿੰਦੁਸਤਾਨ ਦਾ, ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਮੋਦੀ ਦੀ ਬੋਲੀ ਨਾ ਬੋਲੋ।
ਹਿੰਦੁਸਤਾਨ ਦਾ ਨਹੀਂ, ਇੱਕ ਮਿੰਟ, ਹਿੰਦੁਸਤਾਨ ਦਾ ਹਾਲਾਤ ਵੀ ਨਹੀਂ, ਇੱਕ ਮਿੰਟ, ਚਲੋ ਕੋਈ ਨਹੀਂ, ਤੁਸੀਂ ਕੋਈ
ਇਹ ਅਸੀਂ ਨਹੀਂ ਕਹਿ ਰਹੇ ਜੀ ਪ੍ਰਧਾਨ ਜੀ, ਇਹ ਤੁਹਾਡੇ ਤੇ ਤੰਜ ਕੱਸ ਰਹੇ ਹੈਗੇ ਆ ਭਾਜਪਾ ਵਾਲੇ।
ਮੋਦੀ ਬੋਲੇ, Modi
no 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 problem, ਕੋਈ ਨਹੀਂ, ਤੁਸੀਂ ਚਲੋ ਕੋਈ ਗੱਲ ਨਹੀਂ।
ਨਹੀਂ ਨਹੀਂ, ਇਹ ਹਾਂ ਫਿਰ ਉਹੀ ਭਾਜਪਾ ਹੀ ਆ ਗਈ, ਉਹ ਹੋਰ ਕੌਣ ਆ ਗਿਆ ਜੀ?
ਮੇਰਾ ਮਸਲਾ ਇਹ ਹੈ, ਜੇ ਅੰਬੇਡਕਰ ਸਾਹਿਬ ਨਾ ਹੁੰਦੇ ਤਾਂ ਹਿੰਦੁਸਤਾਨ ਦਾ ਸਿਸਟਮ ਵੀ ਜਿਹੜਾ ਪਾਕਿਸਤਾਨ ਵਾਂਗੂ
ਇਹ ਸਾਡਾ ਸਵਾਲ ਨਹੀਂ ਹੈ, ਇਹ ਉਹਨਾਂ ਦਾ ਸਵਾਲ ਹੈ। ਹਾਂ
ਜਵਾਬ ਵਧੀਆ ਦਿੱਤਾ ਇਹਨਾਂ ਨੇ।
ਹੋਣਾ ਸੀ, ਪਾਕਿਸਤਾਨ ਵਾਲਾ ਹੀ ਹੋਣਾ ਸੀ।
ਹਾਂ।
200 ਕਰੋੜ ਰੁਪਇਆ ਖਰਚ ਆਇਆ ਸ਼ਹੀਦੀ ਦਿਹਾੜੇ ਤੇ, ਜਿਹੜੇ ਪ੍ਰਚਾਰ ਕਰ ਰਹੇ ਸੀ ਤੇ ਲੋਕਾਂ ਨੂੰ ਦਿਖਾਇਆ ਜਾ ਰਿਹਾ ਸੀ, ਆਪ ਦਾ ਪ੍ਰਚਾਰ ਉਹਨਾਂ ਦਾ ਕਾਫੀ ਹੋਇਆ। ਕਿਵੇਂ ਦੇਖਦੇ ਹੋ ਇਸ ਵਾਰ ਜਿਹੜਾ 200 ਕਰੋੜ ਰੁਪਇਆ ਖਰਚ ਕੀਤਾ ਸਰਕਾਰ ਨੇ ਇਸ਼ਤਿਹਾਰ ਤੇ?
ਜਿਹੜਾ ਹੁਣ ਸ੍ਰੀ ਗੁਰੂ ਤੇਗ ਬਹਾਦਰ ਜੀ ਸੀ ਦੇ ਦੇਖੋ, ਵੈਸੇ ਤਾਂ ਮੈਂ ਦੇਖੋ ਧਾਰਮਿਕ ਪ੍ਰੋਗਰਾਮਾਂ ਤੇ ਮੈਂ ਦਖਲ ਦੇਣਾ ਨਹੀਂ ਚਾਹੁੰਦਾ।
ਨਹੀਂ, ਉਹ ਆਪਦਾ ਜ਼ਿਆਦਾ ਮਸ਼ਹੂਰੀ ਆਪਦੀ ਹੋਈ ਆ।
ਨਹੀਂ, ਉਹ ਸਰਕਾਰ ਹੈ, ਉਹ ਕਰ ਸਕਦੀ ਹੈ, ਪਰ ਅਸਲ ਵਿੱਚ ਦੇਖੋ, ਇਹੋ ਜਿਹੇ ਦਿਹਾੜੇ ਸਾਨੂੰ ਨਾ ਰਾਜਨੀਤੀ ਤੋਂ ਹਟ ਕੇ ਮਨਾਉਣੇ ਚਾਹੀਦੇ ਆ ਤੇ ਸਰਕਾਰ ਦਾ ਫਰਜ਼ ਹੁੰਦਾ ਬੈਕ ਤੇ ਰਹਿ ਕੇ ਪੂਰੀ ਸਪੋਰਟ ਕਰੇ। ਅੱਗੇ ਜਿਹੜੇ ਜਥੇਬੰਦੀਆਂ ਜਾਂ ਧਾਰਮਿਕ ਜਥੇਬੰਦੀਆਂ ਜਾਂ ਸਾਡੇ ਜਿਹੜੇ ਸਤਿਕਾਰਯੋਗ ਸਾਡੇ ਸਾਧ ਸੰਤ ਹੈਗੇ, ਉਹਨਾਂ ਨੂੰ ਮੂਹਰੇ ਲੱਗ ਗਏ। ਅਸੀਂ ਬੈਕ ਤੇ ਰਹਿਣਾ ਚਾਹੀਦਾ ਸੀ ਸਾਨੂੰ, ਤੇ ਉਹਨਾਂ ਨੇ ਜਿਹੜਾ ਜੋ ਕਰ ਰਹੇ ਹੈ ਤਾਂ ਖੈਰ ਉਹਨਾਂ ਦਾ ਜਵਾਬ ਉਹੀ ਦੇ ਸਕਦਾ, ਮੈਂ ਤਾਂ ਉਹਦੇ ਤੇ ਕੁਝ ਨਹੀਂ ਬੋਲਣਾ ਚਾਹੁੰਦਾ।
ਸਰ, ਤੁਸੀਂ ਇਲੈਕਸ਼ਨਾਂ ਦੀ ਗੱਲ ਕੀਤੀ 2027 ਚ, ਬਿਹਾਰ 'ਚ ਲੱਗਦਾ ਨਹੀਂ ਸੀ ਤੁਹਾਡੇ ਨਾਲ ਇੰਨਾ ਬੁਰਾ ਹੋਏਗਾ, ਪਰ ਪੋਜੀਸ਼ਨ ਹੋਣ ਦੇ ਬਾਵਜੂਦ ਵੀ ਤੁਸੀਂ ਇਸ ਤਰ੍ਹਾਂ ਬੈਕ ਤੇ ਆ ਗਏ, ਕੀ ਕਾਰਨ?
ਅੱਜ ਜਿਹੜਾ 26 ਤਰੀਕ ਨੂੰ ਅਸੀਂ ਸੰਵਿਧਾਨ ਦਿਵਸ ਕਿਉਂ ਮਨਾ ਰਹੇ ਹਾਂ, ਇਹ ਉਸੇ ਕਰਕੇ ਹੋਇਆ। ਸੰਵਿਧਾਨ ਦੇ ਵਿੱਚ ਜਿਹੜੀਆਂ ਜੋ ਸੰਵਿਧਾਨ ਨਹੀਂ ਕਹਿੰਦਾ, ਇਹਨਾਂ ਨੇ ਤੁਹਾਨੂੰ ਪਤਾ ਵੋਟ ਚੋਰੀ ਦਾ ਕਿੰਨਾ ਚੱਲੇ ਚੱਕਿਆ ਰਾਹੁਲ ਗਾਂਧੀ ਨੇ। ਕਈ ਇਹੋ ਜਿਹੀਆਂ ਗੱਲਾਂ ਬਾਤਾਂ ਉਹਨਾਂ ਕੋਲ ਹੈਗੀਆਂ ਜਿਹੜੀਆਂ ਤੇ ਜ਼ੋਰ ਪਾ ਕੇ ਉਹ ਸਰਕਾਰ ਆਪਣੀ ਬਣਾ ਦਿੰਦੇ। ਕੋਈ ਨਹੀਂ, ਹੁਣ ਲੱਗੇ ਹੋਏ ਆ। ਆਉਣ ਵਾਲੇ ਸਮੇਂ ਦੇ ਵਿੱਚ ਚੋਣ ਕਮਿਸ਼ਨ ਨਾਲ ਰਲ ਕੇ ਉਹ ਕਰਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਚੀਜ਼ਾਂ 'ਤੇ ਪਹਿਰਾ ਦਿੰਦੇ ਹੋਏ ਬਿਲਕੁਲ ਡਟ ਕੇ ਵਿਰੋਧ ਕਰਾਂਗੇ, ਨਿਰੋਲ ਸਰਕਾਰ ਬਣਾਵਾਂਗੇ, ਜਨਤਾ ਦੀ ਆਵਾਜ਼ ਜਿਹੜੀ ਹੈ ਉਹਨੂੰ ਸਹੀ ਰੂਪ ਦੇ ਨਾਲ ਲਾਗੂ ਕਰਾਵਾਂਗੇ।
ਲਾਸਟ ਸਵਾਲ ਹੈ ਜੀ, ਦਿਹਾਤੀ ਦਾ ਕੀ ਪ੍ਰੋਗਰਾਮ ਰਹਿਣਗੇ, ਕਿਸ ਤਰ੍ਹਾਂ ਲੋਕਾਂ ਨਾਲ ਜਿਹੜੇ ਰਾਬਤਾ ਕਾਇਮ ਕੀਤਾ ਜਾਊਗਾ ਜੀ?
ਦੇਖੋ, ਸਭ ਤੋਂ ਪਹਿਲਾਂ ਤਾਂ ਜਦੋਂ ਰਸਮੀ ਜੁਆਇਨਿੰਗ ਹੋ ਗਈ, ਉਸ ਤੋਂ ਬਾਅਦ ਜਿਹੜੇ ਸਾਡੇ ਬਲਾਕ ਪ੍ਰਧਾਨ ਹੈ, ਮੌਜੂਦਾ ਜੋ ਚੱਲ ਰਹੀ ਹੈ ਉਹੀ ਬਲਾਕ ਪ੍ਰਧਾਨ, ਉਹਨਾਂ ਨਾਲ ਸੰਪਰਕ ਬਣਾ ਕੇ ਹਰੇਕ ਹਲਕੇ ਦੇ ਵਿੱਚ ਕੋਈ ਹਲਕਾ ਇੰਚਾਰਜ ਆ, ਕਿਸੇ ਨੇ ਇਲੈਕਸ਼ਨ ਲੜਿਆ, ਕੋਈ ਤਿਆਰੀ ਕਰ ਰਿਹਾ, ਭਾਵੇਂ 2 ਆ, 4 ਆ, 5, ਹਰੇਕ ਨੂੰ ਬੁਲਾ ਕੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਹਰੇਕ ਹਲਕੇ ਦੇ ਵਿੱਚ ਮੈਂ ਬੈਠ ਕੇ ਇੱਥੇ ਨਹੀਂ ਮੀਟਿੰਗਾਂ ਕਰਨੀਆਂ, ਹਰੇਕ ਹਲਕੇ ਦੇ ਵਿੱਚ ਕੋਸ਼ਿਸ਼ ਕਰੂੰਗਾ ਹਰ ਮਹੀਨੇ ਇੱਕ ਮੀਟਿੰਗ ਹਰੇਕ ਹਲਕੇ 'ਚ ਹੋਵੇ। ਅੱਜ ਇੱਥੇ ਹੋ ਗਈ, ਕੱਲ ਨੂੰ ਉੱਥੇ ਹੋਵੇ, ਫਿਰ ਉੱਥੇ ਹੋ ਗਈ, ਫਿਰ ਇੱਥੇ ਹੋਵੇ। ਹਰੇਕ ਮਹੀਨੇ ਘੱਟੋ ਘੱਟ ਇੱਕ ਮੀਟਿੰਗ ਕੋਸ਼ਿਸ਼ ਕਰਾਂਗੇ, ਹਰੇਕ ਹਲਕੇ 2 ਮੀਟਿੰਗਾਂ ਕਰੀਏ। ਇੱਕ ਮੀਟਿੰਗ ਕਰਾਂਗੇ ਪਿੰਡ ਦੇ ਵਿੱਚ। ਐ ਨਹੀਂ ਮੈਂ ਚਲਾ ਗਿਆ, ਇੱਕ ਪ੍ਰਧਾਨ ਦੇ ਘਰ ਚਲਾ ਗਿਆ, ਉੱਥੇ ਮੀਟਿੰਗ ਲੈ ਕੇ ਆ ਗਏ। ਓਪਨਲੀ ਮੀਟਿੰਗ ਹੋਊਗੀ, ਖੁੱਲ੍ਹ ਕੇ ਗੱਲਬਾਤ ਕਰਾਂਗੇ। ਖੁੱਲ੍ਹ ਕੇ ਗੱਲਬਾਤ ਰੱਖਣ ਦੀ ਹਰੇਕ ਬੰਦੇ ਨੂੰ ਆਗਿਆ ਦੇਵਾਂਗੇ, ਤੁਸੀਂ ਗੱਲਬਾਤ ਕਰੋ।
ਇੱਕ ਲਾਸਟ ਲਈ ਇਹ ਸਵਾਲ ਇਹ ਹੈ, ਜਿਹੜੇ ਵਰਕਰ ਆ ਤੁਹਾਡੇ ਜੀ, ਦਰੀਆਂ ਚੱਕਦੇ ਆ, ਕੁਰਸੀਆਂ ਲਾਉਂਦੇ ਆ, ਉਹ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਜਾਂ ਕੋਈ ਵੱਡਾ ਨੇਤਾ ਆਉਣਾ ਹੁੰਦਾ, ਉਹਨਾਂ ਨੂੰ ਦਰਕਿਨਾਰ ਕਰ ਦਿੰਦੇ ਆ। ਮਤਲਬ ਉਹ ਤਾਂ ਵਿਚਾਰੇ ਕੰਮ ਕਰਦੇ ਰਹਿ ਜਾਂਦੇ, ਪਰ ਉਹ ਕਿਤੇ ਦੇਖਿਆ ਨਹੀਂ ਵੀ ਸਟੇਜ ਤੇ ਕਿਤੇ ਬੈਠੇ ਜਾਂ ਉਹਨਾਂ ਨੂੰ ਕਿਤੇ ਲੈ ਕੇ ਗਏ ਹੋਏ। ਤੇ ਇਸ ਤਰ੍ਹਾਂ ਦੇ ਡੀਮੋਟੀਵੇਟ ਵੀ ਹੁੰਦੇ ਆ ਪੁਰਾਣੇ ਵਰਕਰ ਛੱਡ ਕੇ congress ਨੂੰ। ਸ਼ਹਿਰ Bathinda ਦੀ ਲਾ ਲਓ, 40-40 ਸਾਲ ਹੋ ਗਏ ਪਾਰਟੀ ਖੜੀ ਕੀਤੀ, ਤੇ ਜਦੋਂ ਵੱਖਰੀਆਂ ਪਾਰਟੀਆਂ ਛੱਡ ਕੇ ਆ ਜਾਂਦੇ ਆ, ਉਹਨਾਂ ਨੂੰ ਅੱਗੇ ਰੱਖਿਆ ਜਾਂਦਾ ਜੀ। ਇਹ ਹਰੇਕ ਪਾਰਟੀ
ਮੈਂ ਜਦੋਂ ਦਾ congress ਆਇਆ, ਤੁਸੀਂ ਦੇਖਦੇ ਹੋ ਇੱਥੇ ਵੱਡੇ ਵੱਡੇ ਪ੍ਰੋਗਰਾਮ ਹੋਏ ਹੈ, ਰਾਹੁਲ ਗਾਂਧੀ ਵੀ ਆਇਆ, ਪ੍ਰਿਯੰਕਾ ਗਾਂਧੀ ਵੀ ਹੋਇਆ। ਮੈਂ ਕਦੇ ਸਟੇਜ ਤੇ ਬੈਠਾ ਦੇਖਿਆ? ਮੈਨੂੰ ਕੋਈ ਮੱਲੋ ਮੱਲੀ ਤਾਂ ਲੈ ਜੇ, ਆ ਜਾਓ ਯਾਰ ਕੋਟ ਭਾਈ ਜੀ, ਤੁਸੀਂ ਅੱਗੇ ਬੈਠੋ। ਸਟੇਜ ਤੇ ਬੈਠਣ ਦੇ ਨਾਲ ਨਹੀਂ ਲੀਡਰਸ਼ਿਪ ਬਣਦੀ। ਦੇਖੋ, ਮੈਂ ਵੀ ਉਹਨਾਂ ਚੋਂ ਦਰੀਆਂ ਚੱਕਣ ਵਾਲਿਆਂ ਚੋਂ ਹੀ ਅੱਜ ਜਿੰਨੇ ਬੈਠੇ ਆ, ਸਾਡਾ ਬਲਾਕ ਪ੍ਰਧਾਨ ਬੈਠੇ ਆ, ਸਾਰਿਆਂ ਨੂੰ ਪੁੱਛ ਲਓ, ਮੈਨੂੰ ਜੇ ਸਤਿਕਾਰ ਦਿੱਤਾ ਪਾਰਟੀ ਨੇ ਤਾਂ ਮੇਰਾ ਉਹ ਦਰੀਆਂ ਵਾਲਾ ਸਿਸਟਮ ਦੇਖ ਕੇ ਕੀਤਾ। ਮੈਂ 100% ਯਾਰ, ਮੈਂ ਤਾਂ ਹੈ ਹੀ ਉਹਨਾਂ ਦੇ ਸਿਰ ਤੇ।
ਤੁਸੀਂ ਨਾਲ ਲੈ ਕੇ ਚੱਲੋਗੇ ਉਹਨਾਂ ਨੂੰ ਸਾਰਿਆਂ ਨੂੰ?
ਜੇ ਮੇਰਾ ਸਾਥ ਉਹ ਨਹੀਂ ਦੇਣਗੇ ਤਾਂ ਮੈਂ ਪ੍ਰਧਾਨ ਕਾਹਦਾ?
ਸਰ, ਹੁਣ ਦੇਖਿਆ ਗਿਆ ਡਿਪਟੀ ਮੇਅਰ ਦੀ ਇਲੈਕਸ਼ਨ ਹੋਏ ਸੀ, ਫਿਰ ਵੀ ਤੁਹਾਨੂੰ ਕਿਉਂ ਨਹੀਂ ਮੈਜੋਰਿਟੀ ਮਿਲੀ ਕਿ ਜਾਣੀ ਕਿ ਸਿਰਫ 11 ਵੋਟਾਂ ਹੀ ਤੁਹਾਨੂੰ ਪਈਆਂ?
ਦੇਖੋ, ਇੱਥੋਂ ਦੀ ਜਿਹੜੀ ਸ਼ਹਿਰੀ ਦੀ ਗੱਲ ਹੈ ਨਾ, ਦੇਖੋ, ਉਦੋਂ ਮੇਰੇ ਕੋਲ ਜ਼ਿੰਮੇਵਾਰੀ ਵੀ ਨਹੀਂ ਸੀ, ਇਹਦਾ ਜਵਾਬ ਸ਼ਹਿਰੀ ਜਵਾਬ ਦੇਣਗੇ। ਦੂਜੀ ਗੱਲ, ਮੇਰੇ ਇੱਥੇ ਜੇ ਜ਼ਿੰਮੇਵਾਰੀ ਕੋਈ ਪਾਰਟੀ ਕਨੀ ਲੱਗੀ ਹੁੰਦੀ ਤਾਂ ਮੈਂ ਉਹਦਾ ਕੋਈ ਜਵਾਬ ਦੇ ਸਕਦਾ ਸੀਗਾ।
ਪਰ ਫਿਰ ਵੀ ਦੇਖਿਆ ਗਿਆ ਸਰ, ਪੂਰੇ ਜਿਹੜੇ ਜਿੰਨੇ ਵੀ ਜਿੱਤੇ ਹੋਏ ਐਮਸੀ ਨੇ ਕਾਂਗਰਸ, ਕਦੇ ਦੇਖਿਆ ਨਹੀਂ ਵੀ ਇਸ ਦਫ਼ਤਰ 'ਚ ਮੌਜੂਦ ਹੋਣ। ਕਦੋਂ ਵੀ ਕੋਈ ਲੀਡਰ ਆਂਦਾ, ਪ੍ਰੋਪਰ ਐਮਸੀ ਮੌਜੂਦ ਹੀ ਨਹੀਂ ਹੁੰਦਾ ਇਹਨਾਂ ਦੇ।
ਦੇਖੋ, ਗੱਲ ਇਹ ਹੈ, ਕਿੰਨੇ ਜਿੱਤੇ ਸੀ ਆਪਣੇ ਟੋਟਲ?
43।
43, 43।
ਅੱਗੇ।
ਬੜੀ ਖੁਸ਼ੀ ਦੀ ਗੱਲ ਹੈ, 43 ਜਿੱਤੇ ਸੀ। ਪਰ ਤੁਹਾਨੂੰ ਪਤਾ ਹੈ, ਤੁਸੀਂ ਜਿਹੜੇ ਕੁਐਸਚਨ ਕਰ ਰਹੇ ਹੋ ਜਾਣ ਕੇ ਕਰ ਰਹੇ ਹੋ। ਤੁਹਾਨੂੰ ਪਤਾ ਜਿਹੜਾ ਜਿਤਾਉਣ ਵਾਲੇ ਸੀ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਜਿਹੜੇ ਜਿਤਾਉਣ ਵਾਲੇ ਸੀ ਉਹ ਉਸ ਵੇਲੇ ਉਹਨਾਂ ਨੂੰ ਜਿਹੜਾ ਦਾ ਸੀਗਾ ਸਾਥ, ਉਹ ਕੁਛ ਇਧਰ ਉਧਰ ਕਰਕੇ ਹੋ ਗਏ।
ਜਿਤਾਵਾਂਗੇ ਜੋ ਜੋ ਦਾ ਕਹਿੰਦੇ।
ਲੋਕ ਕਾਂਗਰਸ ਦਾ ਸਤਿਕਾਰ ਕਰਦੇ ਐ। ਕੋਟ ਭਾਈ ਅੱਜ ਛੱਡ ਕੇ ਚਲੇ ਜਾਵੇ, ਮੈਨੂੰ ਕੋਈ ਨਹੀਂ ਜਾਣਦਾ, ਇਹ ਤਾਂ ਕਾਂਗਰਸ ਦੇ ਨਾਲ ਹੈ। ਹੁਣ ਹਾਲਾਤ ਕਾਂਗਰਸ ਦੇ ਮਜ਼ਬੂਤ ਹੈ। ਕੱਲਾ ਕੋਟ ਭਾਈ ਚਲਾ ਜਾਊ, ਕੋਈ ਚਲਾ ਜਾਏ, ਮੈਂ ਆਪਦੇ ਤੇ ਗੱਲ ਇਸ ਕਰਕੇ ਕਹਣਾ, ਮੈਂ ਨਹੀਂ ਕਹਿੰਦਾ ਸੰਧੂ ਸਾਹਿਬ ਵੀ ਚਲੇ ਜਾਣ ਕਾਂਗਰਸ ਦਾ ਫਰਕ, ਇਹਨਾਂ ਨਾਲ ਫਰਕ ਪਊ, ਮੇਰੇ ਨਾਲ ਫਰਕ ਨਹੀਂ ਪੈਣਾ। ਅੱਜ ਹਵਾ ਕਾਂਗਰਸ ਦੀ ਹੈ।
ਬਿਲਕੁਲ।
ਮੇਰੀ ਹਵਾ ਨਹੀਂ, ਕਾਂਗਰਸ ਦੀ ਹਵਾ ਹੈ। ਅਸੀਂ ਕਾਂਗਰਸ ਦੀ ਲਹਿਰ ਦੇ ਵਿੱਚ ਬਹਿਵਾਂਗੇ ਤੇ ਸਰਕਾਰ ਬਣਾ ਕੇ ਲੈ ਕੇ ਆਵਾਂਗੇ। ਧੰਨਵਾਦ।
ਆਓ ਜੀ ਕੋਟ।